ਸਵਾਗਤ ਹੈ ਕਿਸਾਨ ਭਰਾਵੋ ਤੁਹਾਡਾ ਸਾਡੇ YouTube channel ਤੇ Facebook page ਤੇ। ਤੇ ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਆ, ਇਹ ਆ ਪਿੰਡ ਮਚੱਕੀ ਮਲ ਸਿੰਘ, ਜ਼ਿਲ੍ਹਾ ਫਰੀਦਕੋਟ। ਤੇ ਜਿਹੜਾ ਮਚੱਕੀ ਮਲ ਸਿੰਘ ਜਿਹੜਾ ਟਰੈਕਟਰ ਜਿਹੜਾ ਵਿਕਾਊ ਆ, ਇਹ Sonalika60 tractor ਹੈ। ਤੇ ਜੇ ਆਪਾਂ ਗੱਲ ਕਰੀਏ ਇਹਦੀ ਕੰਡੀਸ਼ਨ ਦੀ ਵੀ, ਟਰੈਕਟਰ ਵਧੀਆ ਕੰਡੀਸ਼ਨ 'ਚ ਹੈ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਝਾਤ ਮਰਾ ਦਿੰਦੇ ਆਪਾਂ ਇੰਜਨ ਉਂਜਨ ਦੀ ਵੀ, ਕਿਤੋਂ ਵੀ ਲੀਕ ਨਹੀਂਗਾ। ਤੇ ਦੇਖੋ, ਵਧੀਆ ਟਰੈਕਟਰ ਦੇ ਪਿਆ ਇਹ। ਤੇ ਜੇ ਆਪਾਂ ਗੱਲ ਕਰੀਏ ਇਹਦੇ ਮਾਡਲ ਦੀ, ਇਹ ਜਿਹੜਾ 2000 ਮਾਡਲ ਟਰੈਕਟਰ ਹੈ। ਤੇ ਤੁਸੀਂ ਵੇਖ ਸਕਦੇ ਹੋ ਇੱਧਰ ਗੇਅਰ ਕੋਲੋਂ ਵੀ। ਤੇ ਇਹ ਬਾਈ ਇੰਜਨ ਤੇ ਗੇਅਰ ਦਾ ਬਾਈ ਕਹਿੰਦੇ ਓਕੇ ਟਰੈਕਟਰ ਆ ਜਮਾਂ, ਜਿਹਨੇ ਵਾਹੀ ਵੂਹੀ ਵਾਸਤੇ ਬਹੁਤ ਵਧੀਆ ਟਰੈਕਟਰ ਆ। ਤੇ ਜੇ ਆਹ ਟਾਇਰਾਂ ਦੀ ਗੱਲ ਕਰੀਏ, ਜਿਹੜੇ ਪਿਛਲੇ ਟਾਇਰ ਹੈਗੇ ਆ 60 ਪੈਸੇ, ਠੀਕ ਆ। ਤੇ ਜੇ ਆਪਾਂ ਅਗਲੇ ਟਾਇਰਾਂ ਦੀ ਗੱਲ ਕਰੀਏ, ਅਗਲੇ ਟਾਇਰ ਜਿਹੜੇ ਹੈਗੇ ਆ 70 ਤੋਂ 80 ਪੈਸੇ ਜਿਹੜੇ ਅਗਲੇ ਟਾਇਰ ਹੈਗੇ ਆ। ਤੇ ਅੱਗੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਜਿਹੜਾ ਇਹਦਾ ਰੰਗ ਆ ਉਹ ਓਰੀਜਨਲ ਆ, ਕਿਤੋਂ ਵੀ ਰੰਗ ਹੋਇਆ ਨਹੀਂਗਾ। ਤੇ ਜੋ ਹੈ ਸਾਹਮਣੇ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ, ਮਾੜਾ ਮੋਟਾ ਉੱਪਰੋਂ ਰੰਗ ਜਿਹੜਾ ਲੱਥਾ ਹੋਇਆ। ਇੱਧਰੋਂ ਵੀ ਤੁਹਾਨੂੰ ਝਾਤ ਮਰਾ ਦਿੰਨੇ ਆ। ਆਹ ਦੇਖੋ, ਇੰਜਨ ਉਂਜਨ ਸਾਰਾ ਕੁਝ ਓਕੇ ਆ। ਤੇ ਜੇ ਆਪਾਂ ਗੱਲ ਕਰੀਏ ਇਹਦੇ ਪ੍ਰਾਈਸ ਦੀ, ਇਹਦਾ ਜਿਹੜਾ ਪ੍ਰਾਈਸ ਹੈਗਾ 2,40,000 ਰੁਪਈਆ ਜਿਹੜਾ ਇਹਦਾ ਪ੍ਰਾਈਸ ਆ। ਤੇ ਜੇ ਵੀਡੀਓ ਵਧੀਆ ਲੱਗੀ, ਬਾਕੀ ਆਪਾਂ ਜਿਹੜਾ ਨੰਬਰ ਤੁਹਾਨੂੰ ਸਕਰੀਨ ਤੇ ਦਿੱਤਾ ਹੋਇਆ, ਤੁਸੀਂ ਜੇ ਕੋਈ ਹੋਰ ਜਾਣਕਾਰੀ ਲੈਣੀ ਹੈ ਕੰਟੈਕਟ ਕਰ ਸਕਦੇ ਹੋ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਨੱਪਿਓ ਤਾਂ ਜੋ ਨਵੀਂ ਤੋਂ ਨਵੀਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।